ਇੱਕ ਗੱਲ ਹੋਰ ਚੱਲੀ ਹੋਈ ਹੈ, ਕਹਿੰਦੇ weight loss ਕਰਨਾ ਤਾਂ Apple cider vinegar ਕਾਫੀ ਜ਼ਿਆਦਾ ਕਾਰਗਰ ਹੁੰਦਾ, ਸੱਚ ਹੈ ਇਹ?
ਨਹੀਂ, ਬਿਲਕੁਲ ਸੱਚ ਨਹੀਂ ਹੈ। Apple cider vinegar ਦੇਖੋ, ਬਹੁਤ ਯੋ-ਯੋ ਡਾਈਟਸ ਹੈ, it's one of that things only. ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਦੀ ਜਗ੍ਹਾ ਲੈਮਨ ਯੂਜ਼ ਕਰ ਲਈਏ, ਫਰੈਸ਼ ਲੈਮਨ। ਉਹ ਪਾਣੀ ਦੇ ਵਿੱਚ ਤੁਸੀਂ ਐਡ ਕਰਕੇ ਲੈਣਾ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਡਾ ਡੀਟੌਕਸ ਹੋ ਜਾਏਗਾ। ਕਈ ਵਾਰੀ ਇਹਨਾਂ ਚੀਜ਼ਾਂ ਦੇ, ਐਪਲ ਸਾਈਡਰ ਵਿਨੇਗਰ ਦੀ ਅਸੀਂ ਗੱਲ ਕਰੀਏ, ਸਾਈਡ ਇਫੈਕਟਸ ਹੋ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਐਸਿਡਿਟੀ ਹੋ ਜਾਂਦੀ ਹੈ। ਇਹ ਹਰ ਬਾਡੀ ਵਾਸਤੇ ਸੂਟ ਨਹੀਂ ਕਰਦਾ ਤੇ ਮੈਂ ਹਮੇਸ਼ਾ ਕਦੇ ਵੀ ਕਿਸੇ ਨੂੰ ਰਿਕਮੈਂਡ ਨਹੀਂ ਕਰਦੀ ਇਹੋ ਜਿਹੇ ਪ੍ਰੋਡਕਟਸ। ਮੈਂ ਕਹਿੰਦੀ ਹਾਂ ਉਹਦੇ ਨਾਲੋਂ ਅੱਛਾ ਹੈ ਕਿ ਤੁਸੀਂ ਬੈਟਰ ਹੈ ਕਿ ਲੈਮਨ ਯੂਜ਼ ਕਰ।
ਇੱਕ ਗੱਲ ਹੋਰ ਚੱਲੀ ਹੋਈ ਹੈ, ਕਹਿੰਦੇ weight loss ਕਰਨਾ ਤਾਂ Apple cider vinegar ਕਾਫੀ ਜ਼ਿਆਦਾ ਕਾਰਗਰ ਹੁੰਦਾ, ਸੱਚ ਹੈ ਇਹ?
ਨਹੀਂ, ਬਿਲਕੁਲ ਸੱਚ ਨਹੀਂ ਹੈ। Apple cider vinegar ਦੇਖੋ, ਬਹੁਤ ਯੋ-ਯੋ ਡਾਈਟਸ ਹੈ, it's one of that things only. ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਦੀ ਜਗ੍ਹਾ ਲੈਮਨ ਯੂਜ਼ ਕਰ ਲਈਏ, ਫਰੈਸ਼ ਲੈਮਨ। ਉਹ ਪਾਣੀ ਦੇ ਵਿੱਚ ਤੁਸੀਂ ਐਡ ਕਰਕੇ ਲੈਣਾ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਡਾ ਡੀਟੌਕਸ ਹੋ ਜਾਏਗਾ। ਕਈ ਵਾਰੀ ਇਹਨਾਂ ਚੀਜ਼ਾਂ ਦੇ, ਐਪਲ ਸਾਈਡਰ ਵਿਨੇਗਰ ਦੀ ਅਸੀਂ ਗੱਲ ਕਰੀਏ, ਸਾਈਡ ਇਫੈਕਟਸ ਹੋ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਐਸਿਡਿਟੀ ਹੋ ਜਾਂਦੀ ਹੈ। ਇਹ ਹਰ ਬਾਡੀ ਵਾਸਤੇ ਸੂਟ ਨਹੀਂ ਕਰਦਾ ਤੇ ਮੈਂ ਹਮੇਸ਼ਾ ਕਦੇ ਵੀ ਕਿਸੇ ਨੂੰ ਰਿਕਮੈਂਡ ਨਹੀਂ ਕਰਦੀ ਇਹੋ ਜਿਹੇ ਪ੍ਰੋਡਕਟਸ। ਮੈਂ ਕਹਿੰਦੀ ਹਾਂ ਉਹਦੇ ਨਾਲੋਂ ਅੱਛਾ ਹੈ ਕਿ ਤੁਸੀਂ ਬੈਟਰ ਹੈ ਕਿ ਲੈਮਨ ਯੂਜ਼ ਕਰ।
ਇੱਕ ਗੱਲ ਹੋਰ ਚੱਲੀ ਹੋਈ ਹੈ, ਕਹਿੰਦੇ weight loss ਕਰਨਾ ਤਾਂ Apple cider vinegar ਕਾਫੀ ਜ਼ਿਆਦਾ ਕਾਰਗਰ ਹੁੰਦਾ, ਸੱਚ ਹੈ ਇਹ?
ਨਹੀਂ, ਬਿਲਕੁਲ ਸੱਚ ਨਹੀਂ ਹੈ। Apple cider vinegar ਦੇਖੋ, ਬਹੁਤ ਯੋ-ਯੋ ਡਾਈਟਸ ਹੈ, it's one of that things only. ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਦੀ ਜਗ੍ਹਾ ਲੈਮਨ ਯੂਜ਼ ਕਰ ਲਈਏ, ਫਰੈਸ਼ ਲੈਮਨ। ਉਹ ਪਾਣੀ ਦੇ ਵਿੱਚ ਤੁਸੀਂ ਐਡ ਕਰਕੇ ਲੈਣਾ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਡਾ ਡੀਟੌਕਸ ਹੋ ਜਾਏਗਾ। ਕਈ ਵਾਰੀ ਇਹਨਾਂ ਚੀਜ਼ਾਂ ਦੇ, ਐਪਲ ਸਾਈਡਰ ਵਿਨੇਗਰ ਦੀ ਅਸੀਂ ਗੱਲ ਕਰੀਏ, ਸਾਈਡ ਇਫੈਕਟਸ ਹੋ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਐਸਿਡਿਟੀ ਹੋ ਜਾਂਦੀ ਹੈ। ਇਹ ਹਰ ਬਾਡੀ ਵਾਸਤੇ ਸੂਟ ਨਹੀਂ ਕਰਦਾ ਤੇ ਮੈਂ ਹਮੇਸ਼ਾ ਕਦੇ ਵੀ ਕਿਸੇ ਨੂੰ ਰਿਕਮੈਂਡ ਨਹੀਂ ਕਰਦੀ ਇਹੋ ਜਿਹੇ ਪ੍ਰੋਡਕਟਸ। ਮੈਂ ਕਹਿੰਦੀ ਹਾਂ ਉਹਦੇ ਨਾਲੋਂ ਅੱਛਾ ਹੈ ਕਿ ਤੁਸੀਂ ਬੈਟਰ ਹੈ ਕਿ ਲੈਮਨ ਯੂਜ਼ ਕਰ।
ਇੱਕ ਗੱਲ ਹੋਰ ਚੱਲੀ ਹੋਈ ਹੈ, ਕਹਿੰਦੇ weight loss ਕਰਨਾ ਤਾਂ Apple cider vinegar ਕਾਫੀ ਜ਼ਿਆਦਾ ਕਾਰਗਰ ਹੁੰਦਾ, ਸੱਚ ਹੈ ਇਹ?
ਨਹੀਂ, ਬਿਲਕੁਲ ਸੱਚ ਨਹੀਂ ਹੈ। Apple cider vinegar ਦੇਖੋ, ਬਹੁਤ ਯੋ-ਯੋ ਡਾਈਟਸ ਹੈ, it's one of that things only. ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਦੀ ਜਗ੍ਹਾ ਲੈਮਨ ਯੂਜ਼ ਕਰ ਲਈਏ, ਫਰੈਸ਼ ਲੈਮਨ। ਉਹ ਪਾਣੀ ਦੇ ਵਿੱਚ ਤੁਸੀਂ ਐਡ ਕਰਕੇ ਲੈਣਾ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਡਾ ਡੀਟੌਕਸ ਹੋ ਜਾਏਗਾ। ਕਈ ਵਾਰੀ ਇਹਨਾਂ ਚੀਜ਼ਾਂ ਦੇ, ਐਪਲ ਸਾਈਡਰ ਵਿਨੇਗਰ ਦੀ ਅਸੀਂ ਗੱਲ ਕਰੀਏ, ਸਾਈਡ ਇਫੈਕਟਸ ਹੋ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਐਸਿਡਿਟੀ ਹੋ ਜਾਂਦੀ ਹੈ। ਇਹ ਹਰ ਬਾਡੀ ਵਾਸਤੇ ਸੂਟ ਨਹੀਂ ਕਰਦਾ ਤੇ ਮੈਂ ਹਮੇਸ਼ਾ ਕਦੇ ਵੀ ਕਿਸੇ ਨੂੰ ਰਿਕਮੈਂਡ ਨਹੀਂ ਕਰਦੀ ਇਹੋ ਜਿਹੇ ਪ੍ਰੋਡਕਟਸ। ਮੈਂ ਕਹਿੰਦੀ ਹਾਂ ਉਹਦੇ ਨਾਲੋਂ ਅੱਛਾ ਹੈ ਕਿ ਤੁਸੀਂ ਬੈਟਰ ਹੈ ਕਿ ਲੈਮਨ ਯੂਜ਼ ਕਰ।
ਇੱਕ ਗੱਲ ਹੋਰ ਚੱਲੀ ਹੋਈ ਹੈ, ਕਹਿੰਦੇ weight loss ਕਰਨਾ ਤਾਂ Apple cider vinegar ਕਾਫੀ ਜ਼ਿਆਦਾ ਕਾਰਗਰ ਹੁੰਦਾ, ਸੱਚ ਹੈ ਇਹ?
ਨਹੀਂ, ਬਿਲਕੁਲ ਸੱਚ ਨਹੀਂ ਹੈ। Apple cider vinegar ਦੇਖੋ, ਬਹੁਤ ਯੋ-ਯੋ ਡਾਈਟਸ ਹੈ, it's one of that things only. ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਦੀ ਜਗ੍ਹਾ ਲੈਮਨ ਯੂਜ਼ ਕਰ ਲਈਏ, ਫਰੈਸ਼ ਲੈਮਨ। ਉਹ ਪਾਣੀ ਦੇ ਵਿੱਚ ਤੁਸੀਂ ਐਡ ਕਰਕੇ ਲੈਣਾ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਡਾ ਡੀਟੌਕਸ ਹੋ ਜਾਏਗਾ। ਕਈ ਵਾਰੀ ਇਹਨਾਂ ਚੀਜ਼ਾਂ ਦੇ, ਐਪਲ ਸਾਈਡਰ ਵਿਨੇਗਰ ਦੀ ਅਸੀਂ ਗੱਲ ਕਰੀਏ, ਸਾਈਡ ਇਫੈਕਟਸ ਹੋ ਜਾਂਦੇ ਆ। ਬਹੁਤ ਸਾਰੇ ਲੋਕਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਐਸਿਡਿਟੀ ਹੋ ਜਾਂਦੀ ਹੈ। ਇਹ ਹਰ ਬਾਡੀ ਵਾਸਤੇ ਸੂਟ ਨਹੀਂ ਕਰਦਾ ਤੇ ਮੈਂ ਹਮੇਸ਼ਾ ਕਦੇ ਵੀ ਕਿਸੇ ਨੂੰ ਰਿਕਮੈਂਡ ਨਹੀਂ ਕਰਦੀ ਇਹੋ ਜਿਹੇ ਪ੍ਰੋਡਕਟਸ। ਮੈਂ ਕਹਿੰਦੀ ਹਾਂ ਉਹਦੇ ਨਾਲੋਂ ਅੱਛਾ ਹੈ ਕਿ ਤੁਸੀਂ ਬੈਟਰ ਹੈ ਕਿ ਲੈਮਨ ਯੂਜ਼ ਕਰ।